ਤੇ ਹਰੇਕ ਬੰਦੇ ਨੂੰ ਇਹ ਆ ਵੀ ਅਸੀਂ ਕਿਵੇਂ ਆਪਦੇ ਵੱਲੋਂ ਐਫਰਟ ਪਾ ਸਕੀਏ, ਹਨਾ, ਆਪਦੇ ਵੱਲੋਂ ਜਾ ਕੇ ਜੇ ਸਾਡੇ ਜਾਣ ਨਾਲ ਫਰਕ ਪੈ ਰਿਹਾ ਤਾਂ ਅਸੀਂ ਜਾ ਕੇ ਕੁਛ ਨਾ ਕੁਛ ਜ਼ਰੂਰ ਕਰੀਏ।
ਕਿ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਜਾਂ ਨਸ਼ਾ ਉਹ ਹੈ, ਜਿੰਨੀ ਗੱਲ ਹੈਗੀ ਉਹਨੂੰ ਸ਼ਾਇਦ ਵਧਾ ਚੜਾ ਕੇ ਦੱਸਿਆ ਜਾਂਦਾ। ਸਾਡਾ ਇਹ ਸਿਧਾਂਤ ਹੈ ਔਰ ਇਹੀ ਸਾਡੀ ਬਲੱਡ ਲਾਈਨ ਹੈ, ਔਰ ਤਾਂ ਹੀ ਸਾਡਾ ਯੂਥ ਕੀ ਹੈ ਕਿ ਜਿਹੜੇ ਪਾਸੇ ਨੂੰ ਮਰਜ਼ੀ ਤੋਰ ਦਿਓ।
ਆਪਣਾ ਆਪ ਛੱਡ ਕੇ ਲੋਕਾਂ ਦੇ ਬਾਰੇ ਸੋਚਣਾ, ਪੰਜਾਬ ਨੂੰ ਇਸ ਸੰਕਟ ਦੇ ਵਿੱਚੋਂ ਕੱਢਣ ਦੇ ਲਈ ਖੜਾ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ। ਤੇ ਲਗਾਤਾਰ ਪੰਜਾਬ ਦੇ ਵਿੱਚ ਮਾਰ ਪਈ ਹੜ੍ਹਾਂ ਦੀ, ਤਾਂ ਹੜ੍ਹਾਂ ਦੀ ਮਾਰ ਨੂੰ ਦੇਖਦੇ ਹੋਏ ਹਰ ਇੱਕ ਪੰਜਾਬੀ ਦਾ ਜਿਹੜਾ ਹਿਰਦਾ ਉਹ ਬਲੂੰਦਰਿਆ ਗਿਆ। ਪੰਜਾਬੀ ਇਕਜੁੱਟ ਹੋਏ ਨੇ, ਬੇਸ਼ੱਕ ਦੀ ਉਹ ਕਲਾਕਾਰ ਹੋਣ, ਬੇਸ਼ੱਕ ਦੀ ਉਹ ਕੋਈ ਐਕਟਰ ਹੋਵੇ ਜਾਂ ਮਤਲਬ ਕੋਈ NGO ਹੋਣ, ਸਾਰੇ ਇੱਕ ਜਗ੍ਹਾ 'ਤੇ ਇਕੱਠੇ ਹੋਏ। ਤਾਂ ਇੱਕ ਜਗ੍ਹਾ 'ਤੇ ਇਕੱਠੇ ਹੋ ਕੇ ਇੱਕ ਹੰਭਲਾ ਮਾਰਿਆ ਕਿ ਪੰਜਾਬ ਨੂੰ ਫੇਰ ਜਿਹੜਾ ਹਿੱਸਾ ਬਰਬਾਦ ਹੋਇਆ ਉਸ ਨੂੰ ਉਹਨਾਂ ਬਾਹਾਂ 'ਤੇ, ਉਹਨਾਂ ਲੱਤਾਂ 'ਤੇ ਖੜ੍ਹਾ ਕੀਤਾ ਜਾਵੇ। ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਇਸ ਸਲੋਗਨ ਨੂੰ ਸੁਣਦੇ ਸੀ, ਪਰ ਇਸ ਵਕਤ ਦੇਖਿਆ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਮਾਝਾ ਏਰੀਆ ਬਰਬਾਦ ਹੁੰਦਾ ਨਜ਼ਰ ਆਇਆ, ਪਰ ਉਸ ਏਰੀਏ ਨੂੰ ਫੇਰ ਤੋਂ ਜਿਹੜਾ ਕਿ ਮੁੜ ਸੁਰਜੀਤੀ ਵੱਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। NGO ਲੱਗੀਆਂ ਹੋਈਆਂ ਨੇ, ਕਲਾਕਾਰ ਲੱਗੇ ਹੋਏ ਨੇ, ਸਾਡੇ ਨਾਲ ਬਾਈ Harf Cheema, ਬਾਈ ਨਿਸ਼ਾਨ ਤੇ ਇਹਨਾਂ ਦੀ ਸਾਰੀ ਟੀਮ ਜਿਹੜੀ ਕਿ ਮੌਜੂਦ ਆ। ਬਾਈ ਚੀਮਾ ਸਾਹਿਬ, ਪਹਿਲਾਂ ਇਹ ਦੱਸੋ, ਏਰੀਆ ਪ੍ਰਭਾਵਿਤ ਹੋਇਆ, ਤੁਸੀਂ ਹਰੀਕੇ ਹੈੱਡ ਤੋਂ ਆਏ ਹੋ, ਉਸ ਤੋਂ ਪਰੇ ਫਿਰੋਜ਼ਪੁਰ, ਗੁਰਦਾਸਪੁਰ, ਇਹ ਸਾਰਾ ਏਰੀਆ ਜਿਹੜਾ ਪ੍ਰਭਾਵਿਤ ਹੋ ਗਿਆ ਹੜ੍ਹਾਂ ਦੇ ਨਾਲ, ਇਸ ਨੂੰ ਮੁੜ ਸੁਰਜੀਤੀ ਵੱਲ ਕਿਵੇਂ ਲਿਆਂਦਾ ਜਾਊਗਾ?
ਹਾਂਜੀ ਬਾਈ, ਸਾਰੇ ਲੱਗੇ ਹੋਏ ਨੇ, ਕੋਈ ਸਮਾਜ ਸੇਵੀ ਆ, ਕੋਈ ਕਲਾਕਾਰ ਆ, ਜਿਹੜਾ ਵੀ ਪੰਜਾਬ ਨੂੰ ਲੈ ਕੇ ਫਿਕਰਮੰਦ ਆ, ਆਪਦੇ ਆਪਦੇ ਤਰੀਕਾਕਾਰ ਨਾਲ ਅੱਜ ਲੱਗਿਆ ਹੋਇਆ ਨਾ। ਤੇ ਜਿਹੜਾ ਕੋਈ ਫਿਜ਼ੀਕਲੀ ਆ ਸਕਦਾ, ਸੇਵਾ ਕਰ ਸਕਦਾ, ਉਹ ਵੀ ਆਉਂਦਾ, ਤੇ ਜਿਹੜਾ ਕੋਈ ਸੇਵਾ ਭੇਜ ਸਕਦਾ, ਜਿਹੜੇ ਅੱਜ ਵਿਦੇਸ਼ਾਂ 'ਚ ਬੈਠੇ ਨੇ, ਜਿਵੇਂ ਆਪਾਂ ਅੰਦੋਲਨ ਵੇਲੇ ਦੇਖਿਆ ਸਾਰਿਆਂ ਨੇ ਨਾ। ਸੋ ਮਤਲਬ ਸਾਰੇ ਆਪਦੇ ਆਪਦੇ ਤਰੀਕਾਕਾਰ ਨਾਲ ਲੱਗੇ ਹੋਏ ਨੇ। ਬਾਕੀ ਦੇਖੋ ਹੁਣ ਕਿੰਨਾ ਸਮਾਂ ਲੱਗਦਾ, ਕਿਉਂਕਿ ਇਹ ਕੋਈ ਇਹ ਤਾਂ ਹੈ ਨਹੀਂ ਵੀ ਲੜਾਈ ਆ ਕਿਸੇ ਧੜੇ ਦੇ ਵਿਰੁੱਧ ਲੜਾਈ ਆ ਨਾ।
ਜੀ,
ਸੋ ਇਹ ਕੁਦਰਤ ਆ, ਕੁਦਰਤ ਨਾਲ ਕਦੇ ਲੜਿਆ ਨਹੀਂ ਜਾ ਸਕਦਾ ਹੁੰਦਾ ਨਾ। ਸੋ ਆਪਦਾ ਬਚਾਅ ਹੀ ਕੀਤਾ ਜਾ ਸਕਦਾ ਤੇ ਆਪਦੇ ਬਚਾਅ ਦੀ ਲੜਾਈ ਹੈ ਇੱਕ ਕਿਸਮ ਦੀ ਨਾ। ਸੋ ਆਪਾਂ ਸਾਰੇ ਰਲ ਕੇ ਬਸ ਇਹ ਆ ਵੀ ਜਿੰਨਾ ਕੁ ਜਿੱਥੋਂ ਹੋ ਸਕ ਰਿਹਾ ਸਾਰੇ ਜਣੇ ਕਰੀ ਜਾਂਦੇ।
ਜਦੋਂ ਇਸ ਖਬਰ ਦਾ ਇੱਕਦਮ ਵਾਇਰਲ ਹੋਣਾ, ਇੱਕਦਮ ਸਾਹਮਣੇ ਆਉਣਾ ਕਿ ਪੰਜਾਬ ਤਾਂ ਡੁੱਬ ਚੱਲਿਆ, ਪੰਜਾਬ ਤਾਂ ਮਰ ਚੱਲਿਆ, ਤਾਂ ਉਦੋਂ ਮਨ ਦੇ ਉੱਪਰ ਕੀ ਬੀਤਿਆ? ਕਿੱਥੇ, ਕਿਹੜੀ ਜਗ੍ਹਾ 'ਤੇ ਤੁਸੀਂ ਮੌਜੂਦ ਸੀ ਜਦੋਂ ਇਹ ਖਬਰ ਤੁਹਾਨੂੰ ਮਿਲੀ ਹੈ?
ਅਸੀਂ ਇੱਥੇ ਹੀ ਜਿੱਥੇ ਰਹਿੰਦੇ ਬਾਈ, ਚੰਡੀਗੜ੍ਹ ਹੀ ਸੀਗੇ ਨਾ।
ਹਾਂ
ਤੇ ਉਦੋਂ ਆਪਣਾ ਜਦੋਂ ਮਤਲਬ ਸੋਸ਼ਲ ਮੀਡੀਆ 'ਤੇ ਖਬਰਾਂ ਆਉਣ ਲੱਗੀਆਂ ਨਾ ਅੱਗੇ ਅੱਖਾਂ ਦੇ, ਫਿਰ ਇਹ ਹੁੰਦਾ ਵੀ ਇਕੱਲਾ ਮੈਂ ਵੀ ਨਹੀਂ, ਮੈਨੂੰ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਪੰਜਾਬ ਦੇ ਵਿੱਚ ਨਾ ਵੀ ਜਿਹਦੇ ਅੰਦਰ ਪੰਜਾਬ ਵੱਸਦਾ ਨਾ, ਅਤੇ ਆਪਾਂ ਜਦੋਂ ਪਏ ਹੁੰਦੇ ਹਾਂ ਉੱਥੇ ਆਪਦੇ ਘਰੇ, ਆਪਾਂ ਨੂੰ ਲੱਗਦਾ ਯਾਰ ਸਾਡੇ ਨਾਲ ਦੇ ਉਹ ਲੋਕ ਜਿਹੜੇ ਸਾਨੂੰ ਪਿਆਰ ਕਰਦੇ ਨੇ ਅਤੇ ਉਹ ਡੁੱਬ ਰਹੇ ਨੇ, ਅਤੇ ਆਪਾਂ ਯਾਰ ਵੀ ਘਰੇ ਐਂ ਨਹੀਂ ਸੌਂ ਸਕਦੇ ਹੈ ਨਾ। ਅਤੇ ਉਹ ਹਰੇਕ ਬੰਦਾ ਭੱਜਦਾ ਆਪਦੇ ਆਪਦੇ ਤਰੀਕਾ ਕਾਰ ਨਾਲ। ਹੁਣ ਜਿਵੇਂ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਹਫ਼ਤਾ ਕੁ ਪਹਿਲਾਂ ਨਾ, ਅਤੇ ਉਦੋਂ ਬਹੁਤ ਹਰੇਕ ਬੰਦਾ ਹੀ, ਕਿਉਂਕਿ ਕਿਸੇ ਕੋਲ ਇਹ ਨਹੀਂ ਹੁੰਦਾ ਕੋਈ ਸੰਸਥਾ ਨਾਲ ਕੋਈ ਜੁੜਿਆ ਹੁੰਦਾ ਨਾ, ਜਾਂ ਕੋਈ ਚੈਨਲ ਨਹੀਂ ਹੁੰਦਾ ਵੀ ਕਿੱਥੋਂ ਸੇਵਾ ਕੀਤੀ ਜਾਵੇ। ਹਰੇਕ ਬੰਦਾ ਕੀ ਆ ਕਰਦਾ, ਆਪਦੇ ਘਰੋਂ ਗੱਡੀ ਚੱਕ ਕੇ ਰਾਸ਼ਨ ਲੈ ਕੇ ਤੁਰਦਾ ਵੀ ਮੈਂ ਪ੍ਰਭਾਵਿਤ ਇਲਾਕਿਆਂ 'ਚ ਰਾਸ਼ਨ ਵੰਡ ਕੇ ਆਵਾਂ ਨਾ। ਅਤੇ ਰਾਸ਼ਨ ਕਿੰਨਾ ਓਵਰਫਲੋ ਹੋ ਗਿਆ ਸੀ ਨਾ, ਆਪਾਂ ਪਿੱਛੇ ਜੇ ਦੇਖਿਆ। ਫਿਰ ਸਾਰਿਆਂ ਨੇ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਵੀ ਨਹੀਂ ਜੀ ਰਾਸ਼ਨ ਨਹੀਂ, ਆਹ ਚੀਜ਼ਾਂ ਦੀ ਲੋੜ ਆ, ਮੈਡੀਕਲ ਕਿੱਟਾਂ ਦੀ ਲੋੜ ਆ। ਮੈਡੀਕਲ ਤੋਂ ਬਾਅਦ ਹੁਣ ਇਹ ਚੀਜ਼ ਨੂੰ ਲੈ ਕੇ ਬਹੁਤ ਵਧੀਆ ਗੱਲ ਹੋਈ ਆ। ਮੈਨੂੰ ਲੱਗਦਾ ਐਤਕੀ ਫਲੱਡਾਂ ਦੇ ਵਿੱਚ ਅੰਦੋਲਨ ਦੇ ਵਿੱਚ ਵੀ ਇਹ ਘਾਟ ਰਹੀ ਸੀ ਵੀ ਆਪਾਂ ਐਜੂਕੇਟ ਨਹੀਂ ਕਰ ਸਕੇ ਸੀ ਪੰਜਾਬ ਨੂੰ। ਹੁਣ ਤੁਸੀਂ ਸੋਚ ਕੇ ਦੇਖੋ ਵੀ ਆਹ ਫਲੱਡ ਨੇ, ਮਹਾਰਾਜ ਨਾ ਕਰੇ ਕਦੇ ਫਿਊਚਰ 'ਚ ਇੱਦਾਂ ਦੀ ਆਫਤ ਆਵੇ, ਪਰ ਸਾਡੀ ਤਿਆਰੀ ਬਹੁਤ ਵਧੀਆ ਹੋ ਰਹੀ ਆ, ਕਿਉਂਕਿ ਹੁਣ ਇਕੱਲੇ ਇਕੱਲੇ ਅੱਜ ਬੱਚੇ ਨੂੰ ਵੀ ਪਤਾ ਵੀ ਹਾਂ ਡੀਜ਼ਲ ਦੀ ਕਦੋਂ ਲੋੜ ਪੈਣੀ ਆ, ਟਰੈਕਟਰਾਂ ਦੀ ਕਦੋਂ ਲੋੜ ਪੈਣੀ ਆ, ਸੰਦਾਂ ਦੀ ਕਦੋਂ ਲੋੜ ਪੈਣੀ ਆ, ਫਸਲਾਂ ਕਿਵੇਂ ਮੁੜ ਤੋਂ ਆਬਾਦ ਹੈ ਨਾ, ਮਤਲਬ ਜ਼ਮੀਨ ਕਰਨੀ ਹੈ ਇੱਥੋਂ ਦੀ, ਫਸਲਾਂ ਵਾਸਤੇ ਦੁਬਾਰਾ ਤਿਆਰ ਕਰਨੀ ਹੈ ਨਾ ਮਾਝੇ ਦੀ, ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਾਂ ਜਿਨ੍ਹਾਂ ਦੇ ਡੰਗਰਾਂ ਨੂੰ ਲੈ ਕੇ ਨੁਕਸਾਨ ਹੋਏ ਨੇ, ਉਹਨਾਂ ਨਾਲ ਮਤਲਬ ਕਿਹੜੇ ਤਰੀਕਾ ਕਾਰ ਨਾਲ ਕੰਮ ਕੀਤਾ ਜਾਵੇ ਨਾ। ਅਤੇ ਇਹ ਮੈਨੂੰ ਲੱਗਦਾ ਵੀ ਕਲਾਕਾਰ ਅੱਗੇ ਆਏ, ਸਮਾਜ ਸੇਵੀ ਅੱਗੇ ਆਏ, ਪੰਜਾਬ ਦਾ ਵੱਡਾ ਹਿੱਸਾ ਜਿਹੜਾ ਨਹੀਂ ਪ੍ਰਭਾਵਿਤ ਉਹ ਅੱਗੇ ਆਇਆ। ਉਹਦੇ ਨਾਲ ਫਾਇਦਾ ਇਹ ਹੋਇਆ ਵੀ ਅਵੇਅਰਨੈਸ ਬਹੁਤ ਕ੍ਰੀਏਟ ਹੋਈ ਹੈ ਨਾ, ਅਤੇ ਉਹ ਅਵੇਅਰਨੈਸ ਦਾ ਫਾਇਦਾ ਮੈਨੂੰ ਲੱਗਦਾ ਹੋਣੀ ਹੋਣਾ। ਅੱਜ ਤਾਂ ਬੰਬੇ ਤੱਕ ਇਹ ਗੱਲਾਂ ਹੁੰਦੀਆਂ ਨੇ ਵੀ ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹੇ ਨੇ। ਅਤੇ ਹਿਮਾਚਲ ਦੇ ਵਿੱਚ ਵੀ ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋਇਆ, ਕਸ਼ਮੀਰ ਦੇ ਵਿੱਚ ਵੀ ਹੋਇਆ। ਉੱਥੇ ਦੇ ਲੋਕ ਕਹਿੰਦੇ ਨੇ ਇਹ ਗੱਲ ਵੀ ਉੱਥੇ ਕੋਈ ਕਲਾਕਾਰ ਨੇ ਚਾਹੇ ਸਮਾਜ ਸੇਵੀ ਨੇ, ਇਸ ਤਰੀਕਾਕਾਰ ਨਾਲ ਨਹੀਂ ਕੋਈ ਅੱਗੇ ਆਇਆ ਜਿਵੇਂ ਪੰਜਾਬ ਦੇ ਲੋਕ ਪੰਜਾਬ ਲਈ ਅੱਗੇ ਆਏ ਨੇ ਨਾ। ਅਤੇ ਹੁਣ ਅੱਜ ਆਪਣਾ ਬਾਈ ਅੰਗਦ ਹੋਣੀ ਨੇ, ਕਮਲ ਬਾਈ ਨੇ, ਅਤੇ ਆਪਣਾ ਹੈ ਨਾ ਪ੍ਰਸ਼ਾਸਨ ਤੋਂ, ਅਤੇ ਸਾਰੇ ਜਾਣੇ ਮੈਨੂੰ ਲੱਗਦਾ ਕੋਈ ਨਹੀਂ ਦੇਖ ਰਿਹਾ ਵੀ ਮੇਰਾ ਰੁਤਬਾ ਕੀ ਆ ਅਤੇ ਮੈਂ ਨਿਸ਼ਾਨ, ਅਸੀਂ ਆਪਣਾ ਚਲੋ ਸਿੰਗਰ ਆ ਨਾ, ਪਰ ਕੋਈ ਵੀ ਬੰਦਾ ਸਾਡੇ 'ਚੋਂ ਇਹ ਨਹੀਂ ਦੇਖ ਰਿਹਾ। ਹੁਣ ਦੀਪ ਆ ਅਤੇ ਜਿੰਨੇ ਵੀ ਬੰਦੇ ਸਾਡੇ ਦੋਸਤ ਮਿੱਤਰ ਇਹ ਕੰਪਨੀ ਵਾਲੇ ਨੇ ਆਪਣੇ ਗੋਲਡੀ ਹੋਰੀ ਹੈ ਨਾ, ਅਤੇ ਹਰੇਕ ਬੰਦੇ ਨੂੰ ਇਹ ਆ ਵੀ ਅਸੀਂ ਕਿਵੇਂ ਆਪਦੇ ਵੱਲੋਂ ਐਫਰਟ ਪਾ ਸਕੀਏ ਹੈ ਨਾ, ਆਪਦੇ ਵੱਲੋਂ ਜਾ ਕੇ ਜੇ ਸਾਡੇ ਜਾਣ ਨਾਲ ਫਰਕ ਪੈ ਰਿਹਾ ਤਾਂ ਅਸੀਂ ਜਾ ਕੇ ਕੁਛ ਨਾ ਕੁਛ ਜ਼ਰੂਰ ਕਰੀਏ। ਸੋ ਇਹ ਮੈਨੂੰ ਲੱਗਦਾ ਬਹੁਤ ਵੱਡੀ ਅਵੇਅਰਨੈਸ ਆ।
ਜੀ ਬਿਲਕੁਲ। ਹਾਂ ਨਿਸ਼ਾਨ ਬਾਈ, ਜਿਵੇਂ ਨੌਜਵਾਨ ਨੇ ਜਿਹੜੇ, ਨੌਜਵਾਨਾਂ ਨੂੰ ਅਕਸਰ ਕਿਹਾ ਜਾਂਦਾ ਸੀ ਕਿ ਇਹ ਨਸ਼ੇੜੀ ਨੇ, ਇਹ ਫੁਕਰੇ ਨੇ, ਇਹ ਟਰੈਕਟਰਾਂ 'ਤੇ ਵੱਡੇ ਬੰਪਰ ਲਾਉਂਦੇ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਖੜ੍ਹਨਾ, ਪਰ ਅੱਜ ਨੌਜਵਾਨਾਂ ਦੀਆਂ ਕਤਾਰਾਂ ਦੀਆਂ ਕਤਾਰਾਂ ਟਰੈਕਟਰਾਂ ਦੀਆਂ ਆ ਰਹੀਆਂ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਨਸ਼ਾ ਤਾਂ ਚਾਹੇ ਆਪਾਂ ਰਾਜਸਥਾਨ ਦੇਖ ਲਈਏ, ਹਰਿਆਣਾ ਦੇਖ ਲਈਏ, ਚਾਹੇ ਦਿੱਲੀ ਦੇਖ ਲਈਏ, ਬੰਬੇ ਦੇਖ ਲਈਏ, ਹਰ ਥਾਂ 'ਤੇ ਮਤਲਬ ਇਹ ਪ੍ਰੋਬਲਮ ਹੈ ਇੱਕ ਜਿਹੜਾ ਘੁਣ ਵਾਂਗੂ ਲੱਗਿਆ ਹੋਇਆ। ਔਰ ਬਾਕੀ ਰਹੀ ਗੱਲ ਟਰੈਕਟਰਾਂ ਦੀ, ਤਾਂ ਜਦੋਂ ਇੱਕ ਨਾ ਇੱਕ ਉਮਰ ਦਾ ਇੱਕ ਪੜਾਅ ਹੁੰਦਾ ਹੈ, 18, 20, 22, 23 ਸਾਲ ਦੀ ਉਮਰ ਤੱਕ, ਉਦੋਂ ਐਨਰਜੀ ਇੰਨੀ ਹੁੰਦੀ ਆ। ਔਰ ਅੱਜ ਤੱਕ ਜਿੰਨੀਆਂ ਵੀ ਕ੍ਰਾਂਤੀਆਂ ਹੋਈਆਂ ਸਭ ਯੂਥ ਨੇ ਕੀਤੀਆਂ।
ਤਾਂ ਉਹ ਜਿਹੜਾ ਉਸ ਉਸ ਉਹ ਉਹ ਜਿਹੜਾ ਗਰਮਜੋਸ਼ੀ ਹੈ ਖੂਨ ਦੀ, ਉਹਨੂੰ ਜਿਹੜੇ ਮਰਜ਼ੀ ਰਾਹ 'ਤੇ ਤੁਸੀਂ ਲਾ ਲਓ। ਔਰ ਜਦੋਂ ਜਦੋਂ ਹੁਣ ਖਾਸ ਕਰਕੇ ਮੈਨੂੰ ਪਹਿਲੀ ਵਾਰੀ ਇਹ ਲੱਗਿਆ, ਕਿਉਂਕਿ ਜਦੋਂ ਇਹ ਫਲੱਡ ਆਉਣੇ ਸ਼ੁਰੂ ਹੋਏ ਤੇ ਮੈਂ ਆਊਟ ਆਫ ਸਟੇਟ ਸੀਗਾ। ਮੈਂ ਉੱਥੋਂ ਜਦੋਂ ਸੋਸ਼ਲ ਮੀਡੀਆ 'ਤੇ ਮੈਂ ਦੇਖ ਰਿਹਾ ਸੀ ਲੋਕਾਂ ਦੀ ਜਿਹੜੀ ਉਹ ਸਪਿਰਿਟ ਸੀਗੀ ਔਰ ਕਿਵੇਂ ਇਕਜੁੱਟ ਹੋਏ, ਔਰ ਹੋਰ ਤੁਹਾਨੂੰ ਦਿਖ ਰਿਹਾ ਕਿੰਨੇ ਕੁ ਨਸ਼ੇੜੀ ਦਿਖੇ ਤੁਹਾਨੂੰ। ਔਰ ਕੱਲਾ ਕੱਲਾ ਪੰਜਾਬ ਹੀ ਨਹੀਂ, ਮੈਂ ਕਹਿੰਦਾ ਰਾਜਸਥਾਨ ਦੇ ਨਾਲ ਲੱਗਦੇ ਏਰੀਏ, ਹਰਿਆਣੇ ਦੇ ਨਾਲ ਲੱਗਦੇ ਏਰੀਏ, ਜਿੱਥੇ ਜਿੱਥੇ ਜਿਹਦੇ ਜਿਹਦੇ ਤੋਂ ਜੋ ਜੋ ਸਰਿਆ ਉਹਨੇ ਆਪਣਾ ਤਿਲ ਫੁੱਲ ਭੇਟਾ ਕੀਤਾ। ਔਰ ਕਈ ਵਾਰੀ ਕਦੇ ਕਦੇ ਮੈਨੂੰ ਇਹ ਲੱਗਦਾ ਹੈ ਕਿ ਵੀ ਸ਼ਾਇਦ ਜਿਹੜੀ ਸਾਡੀ ਸਟੇਟ ਨੂੰ ਜੇ ਆਪਣੇ ਸਾਡੇ ਯੂਥ ਦੀ ਗੱਲ ਕਰੀਏ ਕਿ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਜਾਂ ਨਸ਼ਾ ਉਹ ਹੈ, ਮੈਨੂੰ ਲੱਗਦਾ ਸ਼ਾਇਦ ਇਹਨੂੰ ਗਲੋਰੀਫਾਈ ਵੀ ਜ਼ਿਆਦਾ ਕੀਤਾ ਜਾਂਦਾ ਹੈ। ਜਿੰਨੀ ਗੱਲ ਹੈਗੀ ਉਹਨੂੰ ਸ਼ਾਇਦ ਵਧਾ ਚੜ੍ਹਾ ਕੇ ਦੱਸਿਆ ਜਾਂਦਾ। ਹਾਂ, ਪ੍ਰੋਬਲਮਾਂ ਹੈਗੀਆਂ ਨੇ ਅਤੇ ਬਟ ਸਾਡਾ ਜਿਹੜਾ ਯੂਥ ਹੈ ਹੁਣ ਦਾ, ਹੁਣ ਇੱਕ ਤੁਸੀਂ ਇੱਕ ਐਗਜ਼ਾਮਪਲ ਲਓ, ਪੀਯੂ ਦੀ ਐਗਜ਼ਾਮਪਲ ਲੈ ਲਓ, ਉੱਥੇ ਸੱਥ ਦਾ ਮੁੰਡਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਿਆ। ਤਾਂ ਅੱਜ ਸਾਡੇ ਕੋਲ ਇਹੋ ਜਿਹਾ ਯੂਥ ਵੀ ਹੈਗਾ ਜਿਹੜਾ ਇੰਟੈਲੈਕਟ ਹੈ, ਜਿਹੜਾ ਆਪਣੇ ਹੱਕਾਂ ਦੀ ਗੱਲ ਕਰਦਾ, ਜਿਹੜਾ ਲਿਟਰੇਚਰ ਦੀ ਗੱਲ ਕਰਦਾ, ਪੜ੍ਹਨ ਦੀ ਗੱਲ ਕਰਦਾ। ਤਾਂ ਸਾਨੂੰ ਸਿਰਫ ਜਿਹੜੀਆਂ ਕੁਛ ਕੁ ਨੈਗੇਟਿਵ ਚੀਜ਼ਾਂ ਹੁੰਦੀਆਂ ਨੇ ਉਹਨਾਂ ਨੂੰ ਉਹ ਵੈਸੇ ਹੀ ਪ੍ਰਮੋਟ ਹੁੰਦੀਆਂ ਨੇ। ਮਤਲਬ ਜਿਹੜੇ ਸੋਸ਼ਲ ਮੀਡੀਆ ਦਾ ਐਲਗੋਰਿਦਮ ਵੀ ਹੈ ਉਹ ਵੀ ਨੈਗੇਟਿਵ ਚੀਜ਼ ਨੂੰ ਹੀ ਪ੍ਰਮੋਟ ਕਰਦਾ। ਉਹ that's why ਇੱਕ ਜਦੋਂ ਕੋਈ ਪਿਕਚਰ ਬਣਨੀ ਸ਼ੁਰੂ ਹੋ ਜਾਂਦੀ ਹੈ ਫਿਰ ਉਹਨੂੰ ਹੋਰ ਵਾਈਡਰ ਕਰ ਦਿੱਤਾ ਜਾਂਦਾ। ਔਰ ਪੰਜਾਬ ਸ਼ੁਰੂ ਤੋਂ ਹੀ ਬਾਗੀ ਰਿਹਾ ਹਰ ਤਰੀਕੇ ਨਾਲ। ਅੱਜ ਵੀ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ, ਕਿਸੇ ਵੀ ਬੰਦੇ ਨੇ ਚਾਹੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਸਰਕਾਰਾਂ ਇਹ ਕਰਨ ਜਾਂ ਸਰਕਾਰਾਂ ਉਹ ਕਰਨ। ਸਭ ਨੂੰ ਜਿਹਦੋਂ ਜਿਹਦੇ ਤੋਂ ਜੋ ਸਰਿਆ ਸਭ ਆਪਣਾ ਆਪਣਾ ਫਰਜ਼ ਨਿਭਾਉਣ ਲੱਗੇ ਔਰ ਆਪਣਾ ਆਪਣਾ ਜਿੰਨਾ ਤਿਲ ਫੁੱਲ ਕੋਈ ਵੱਧ ਤੋਂ ਵੱਧ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿਹਤੋਂ ਜੋ ਸਰਦਾ ਸਭ ਆ ਕੇ ਨਾਲ ਖੜ੍ਹੇ ਹੋ ਗਏ। ਔਰ ਇਹੀ ਪੰਜਾਬ ਹੈ।
ਤੁਹਾਡੀ ਨਿਗਾਹ 'ਚ ਪੰਜਾਬ ਕੀ ਆ ਬਾਈ? ਪੰਜਾਬ ਦੀ ਜੇ ਆਪਾਂ ਉਦਾਹਰਨ ਦੇਣੀ ਹੋਵੇ ਤਾਂ ਕਿਸ ਤਰੀਕੇ ਦੇ ਨਾਲ ਦਿੱਤੀ ਜਾਊ ਪੰਜਾਬ ਦੀ ਉਦਾਹਰਨ?
ਦੇਖੋ, ਪੰਜਾਬ ਜਿਹੜਾ ਏ ਦੁਨੀਆ ਦੇ ਵਿੱਚ ਇੱਕ ਵਿਲੱਖਣ ਸਟੇਟ ਹੈ। ਪੰਜਾਬੀ ਜਿਹੜੇ ਨੇ ਆਪਣੇ ਆਪ ਦੇ ਵਿੱਚ ਵੱਖਰੇ ਨੇ। ਇੱਥੇ ਤੁਸੀਂ ਇਹ ਕਹਿ ਸਕਦੇ ਹੋ ਕਿ ਇਸ ਮਿੱਟੀ ਦੇ ਵਿੱਚ ਹਰੇਕ ਬੀਜ ਉੱਗ ਸਕਦਾ, ਪਰ ਨਫ਼ਰਤ ਦਾ ਬੀਜ ਜਿਹੜਾ ਹੈ ਉਹ ਨਹੀਂ ਉੱਗ ਸਕਦਾ। ਪੰਜਾਬ ਨੂੰ ਜਦੋਂ ਵੀ ਲੋੜ ਪੈਂਦੀ ਹੈ, ਇਕੱਲੇ ਪੰਜਾਬੀਆਂ ਨੂੰ ਨਹੀਂ, ਚਾਹੇ ਦੁਨੀਆ ਦੇ ਵਿੱਚ ਕਿਸੇ ਵੀ ਖਿੱਤੇ ਦੇ ਵਿੱਚ ਜਦੋਂ ਲੋੜ ਪੈਂਦੀ ਹੈ ਤਾਂ ਪੰਜਾਬ ਦੀ ਪਹਿਚਾਣ ਇੱਥੋਂ ਕੀਤੀ ਜਾਂਦੀ ਹੈ ਕਿ ਬਿਨਾਂ ਕਿਸੇ ਮਤਲਬ ਤੋਂ ਸਭ ਤੋਂ ਮੂਹਰੇ ਲੱਗ ਕੇ ਪੰਜਾਬ ਖੜ੍ਹਦਾ ਹੈ। ਚਾਹੇ ਉਹ ਕਿਸੇ ਸੈਕਟਰ ਦੇ ਵਿੱਚ ਹੋਵੇ, ਚਾਹੇ ਦੇਸ਼ ਦੀ ਆਜ਼ਾਦੀ ਤੋਂ ਲੈ ਲਓ, ਚਾਹੇ ਡਿਫੈਂਸ 'ਚ ਲੈ ਲਓ, ਚਾਹੇ ਪੜ੍ਹਾਈ ਲਿਖਾਈ 'ਚ ਲੈ ਲਓ, ਪੰਜਾਬ ਸਭ ਤੋਂ ਮੂਹਰੇ ਹੈ। ਪੰਜਾਬ ਦਾ ਕੋਈ ਮੁਕਾਬਲਾ ਨਹੀਂ। ਸੋ ਪੰਜਾਬ ਦੇ ਲਈ ਸਾਰੇ ਜਾਣੇ ਖੜ੍ਹੇ ਨੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਆਪੋ ਆਪਣੀਆਂ ਲਾਗਤਬਾਜ਼ੀਆਂ ਤੋਂ ਉੱਪਰ ਉੱਠ ਕੇ। ਅੱਜ ਜਦੋਂ ਸਾਡੇ ਲੋਕਾਂ ਨੂੰ ਲੋੜ ਹੈ, ਆਮ ਲੋਕਾਂ ਨੂੰ ਲੋੜ ਹੈ, ਤਾਂ ਪੰਜਾਬੀ ਜਿਸ ਤਰ੍ਹਾਂ ਨਿਸ਼ਾਨ ਬਾਈ ਨੇ ਦੱਸਿਆ ਕਿ ਜਿੰਨਾ ਵੀ ਤਿਲ ਫੁੱਲ ਪਾ ਸਕਦੇ ਨੇ ਲੋਕ ਖੜ੍ਹੇ ਨੇ। ਤੁਸੀਂ ਦੇਖੋ, ਗੁਰੂ ਨਾਨਕ ਦੇਵ ਜੀ ਦਾ ਚਲਾਇਆ ਲੰਗਰ ਜਿਹੜਾ ਹੈ ਉਹ 20 ਰੁਪਈਆਂ ਦਾ ਜਿਹੜਾ ਅੱਜ ਅਸੀਂ ਅਜੇ ਉਹਦਾ ਵਿਆਜ ਖਾ ਰਹੇ ਹਾਂ। ਅੱਜ ਥਾਂ ਥਾਂ 'ਤੇ ਲੰਗਰ ਲੱਗੇ ਨੇ ਹਰੇਕ ਜਗ੍ਹਾ 'ਤੇ। ਦੁਨੀਆ ਦੇ ਵਿੱਚ ਬੈਠਾ, ਚਾਹੇ ਉਹ ਕਿਸੇ ਵੀ ਖਿੱਤੇ ਦੇ ਵਿੱਚ ਬੈਠਾ ਪੰਜਾਬੀ ਹੈ, ਅੱਜ ਉਹ ਅਜਨਾਲੇ ਲਈ, ਗੁਰਦਾਸਪੁਰ ਲਈ, ਪੱਟੀ ਦੇ ਲਈ, ਲੁਧਿਆਣੇ ਲਈ ਫਿਕਰਮੰਦ ਹੈ। ਸੋ ਇਹ ਪੰਜਾਬ ਹੈ। ਆਪਣਾ ਆਪ ਛੱਡ ਕੇ ਲੋਕਾਂ ਦੇ ਬਾਰੇ ਸੋਚਣਾ, ਸਿੱਖੀ ਦੇ ਸਿਧਾਂਤਾਂ 'ਤੇ ਚੱਲਣਾ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਬੈਠਾ ਹੈ ਉਹ ਲੋਕਾਂ ਦੇ ਲਈ ਫਿਕਰਮੰਦ ਹੈ ਤੇ ਵੱਧ ਚੜ੍ਹ ਕੇ ਜਿਹੜਾ ਆਪਦਾ ਹਿੱਸਾ ਪਾ ਕੇ ਪੰਜਾਬ ਨੂੰ ਇਸ ਸੰਕਟ ਦੇ ਵਿੱਚੋਂ ਕੱਢਣ ਦੇ ਲਈ ਖੜ੍ਹਾ।
ਤੁਸੀਂ ਕਿਵੇਂ ਦੇਖਦੇ ਹੋ ਇਸ ਹੜ੍ਹਾਂ ਦੀ ਜਿਹੜੀ ਸਥਿਤੀ ਆ, ਉਸ ਨੂੰ ਕਿਵੇਂ ਨਜਿੱਠਿਆ ਜਾਊ, ਕਿਵੇਂ ਉਸ ਦੇ ਉੱਪਰ ਜਿਹੜਾ ਕਿ ਫੇਰ ਤੋਂ ਮੁੜ ਸਰਜੀਤੀ ਵੱਲ ਮੁੜ ਜਿਹੜੀਆਂ ਕਿ ਜ਼ਮੀਨਾਂ ਬਹਾਲ ਕੀਤੀਆਂ ਜਾਣਗੀਆਂ, ਕਿਉਂਕਿ ਰੇਤ ਹੀ ਬਹੁਤ ਚੜ੍ਹ ਗਈ ਅਸੀਂ ਜਾ ਕੇ ਆਏ ਜ਼ਮੀਨਾਂ ਦੇ ਵਿੱਚ।
ਇਹ ਬਿਲਕੁਲ ਦੇਖੋ, ਜਿੱਦਾਂ ਹੁਣ ਆਪ ਸਾਰੇ ਨੇ, ਨਿਸ਼ਾਨ ਉਹਨਾਂ ਨੇ, ਹਰਫ ਨੇ, ਅੰਗਦ ਨੇ, ਸਾਰਿਆਂ ਨੇ ਦੱਸ ਰਹੇ ਤੁਹਾਨੂੰ ਕਿ ਜਿਹੜੀ ਹੜ੍ਹ ਜਿਹੜੇ ਚ ਆਏ ਨੇ, ਮਤਲਬ ਇਹ ਬਹੁਤ ਹੀ ਮੁਸ਼ਕਲ ਘੜੀ ਹੈ ਇੱਕ ਪੰਜਾਬ ਵਾਸਤੇ, ਪਰ ਪੰਜਾਬੀ ਹਰ ਮੁਸ਼ਕਲ ਘੜੀ ਦੇ ਵਿੱਚ ਇਕੱਠੇ ਹੋ ਕੇ ਖੜ੍ਹੇ ਹੁੰਦੇ, ਉਹਦਾ ਸਬੂਤ ਸਾਰੇ ਸਾਹਮਣੇ ਆਇਆ ਰਿਹਾ। ਹੁਣ ਜਿਹੜੇ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਹੈ, ਮੈਡੀਸਨ, ਮੈਡੀਕਲ, ਉਸ ਤੋਂ ਬਾਅਦ ਰੇਤਾ ਜਿਹੜੀ ਆ ਗਈ, ਗਾਰ ਆ ਗਿਆ ਪੈਲੀਆਂ ਦੇ ਵਿੱਚ, ਉਹਨੂੰ ਕਿੱਦਾਂ ਕੱਢਣਾ, DAP ਹੋਰ ਅਲੱਗ-ਅਲੱਗ, ਉਹ ਜਿਵੇਂ ਜਿਵੇਂ ਅੱਗੇ ਜਾ ਰਹੇ ਉਹਦੇ ਮੁਤਾਬਕ ਹੀ ਅੱਗੇ ਉਹਨੂੰ ਆਪਾਂ ਨੂੰ ਕਰਨਾ ਪਊਗਾ।
ਜੀ ਬਈ, ਹਾਂਜੀ ਹਾਂਜੀ, ਮੈਂ ਤਾਂ ਹਾਂਜੀ ਹਾਂਜੀ।
ਇੱਕ ਮੈਂ ਗੱਲ ਵੈਸੇ ਮੈਂ ਮੈਂਸ਼ਨ ਕਰਨੀ ਚਾਹੁੰਦਾ ਵੀ ਜਿੰਨੇ ਵੀ ਸੰਸਥਾਵਾਂ ਜਾਂ ਸੇਵਾ ਕਰ ਰਹੀਆਂ ਨੇ ਸਾਰੇ, ਕਿਉਂਕਿ ਜਿਹੜਾ ਹੁਣ ਤਾਂ ਜੋ ਚੱਲ ਰਿਹਾ ਉਹ ਚੱਲ ਹੀ ਰਿਹਾ, ਬਟ ਇਹਨਾਂ ਹੜ੍ਹਾਂ ਦੇ ਆਫਟਰ ਇਫੈਕਟਸ ਬਹੁਤ ਹੋਣਗੇ ਜਦੋਂ ਸਾਨੂੰ ਐਕਚੁਅਲ ਦੇ ਵਿੱਚ ਲੋੜ ਪਊਗੀ, ਜਦੋਂ ਐਕਚੁਅਲ ਦੇ ਵਿੱਚ ਲੋਕਾਂ ਨੂੰ ਸਾਡੇ ਸਾਥ ਦੀ ਲੋੜ ਪਊਗੀ।
ਵੱਡੇ।
ਮੈਂ ਉਹਦੇ ਲਈ ਵੀ ਮੈਂ ਚਾਹੁੰਦਾ ਕਿ ਵੀ ਸਾਡੇ ਲੋਕ ਅਵੇਅਰ ਰਹਿਣ ਇਸ ਚੀਜ਼ ਦੇ ਲਈ ਔਰ ਪ੍ਰਪੇਅਰ ਵੀ ਰਹਿਣ ਕਿ ਵੀ ਹਾਂ ਵੀ ਹਲੇ ਵੀ ਇਹ ਚੀਜ਼ ਪਾਣੀ, ਚਲੋ ਪਾਣੀ ਉਤਰ ਜੂਗਾ, ਪਾਣੀ ਉਤਰਨ ਤੋਂ ਬਾਅਦ ਕੀ ਕੁਛ ਹੋਣਾ, ਬਿਮਾਰੀਆਂ ਹੋਣੀਆਂ, ਕਿੰਨੇ ਪਸ਼ੂ ਵਿਚਾਰੇ ਜਿਹੜੇ ਇਸ ਹੜ੍ਹਾਂ ਦੀ ਭੇਟ ਚੜ੍ਹ ਗਏ, ਜਾਂ ਹੋਰ ਬਹੁਤ ਸਾਰੇ ਛੋਟੇ ਵੱਡੇ ਜਾਨਵਰ ਉਹਨਾਂ ਦੇ ਮਰਨ ਦੇ ਨਾਲ ਜੋ ਜੋ ਬਿਮਾਰੀਆਂ ਫੈਲਣਗੀਆਂ ਜਾਂ ਹਵਾ ਦੇ ਵਿੱਚ ਜੋ ਪ੍ਰਦੂਸ਼ਿਤ ਹਵਾ ਹੋਊਗੀ, ਤਾਂ ਉਦੋਂ ਸਾਨੂੰ ਜਿਹੜੀ ਲੋੜ ਪਊਗੀ ਉਹਦੇ ਲਈ ਸਾਨੂੰ ਆਲਰੇਡੀ ਪ੍ਰਿਪੇਅਰ ਰਹਿਣਾ ਪਊਗਾ ਪਹਿਲਾਂ ਤੋਂ ਹੀ।
ਨਿਸ਼ਾਨ ਬਾਈ, ਜਿਵੇਂ ਤੁਸੀਂ ਕਿਹਾ ਕਿ ਨੌਜਵਾਨਾਂ ਦੀ ਗੱਲ ਕੀਤੀ ਹੈ ਜਾਂ ਪੰਜਾਬ ਦੀ ਗੱਲ ਕੀਤੀ ਹੈ, ਅੱਜ ਮੈਂ ਦੇਖ ਰਿਹਾ ਸੀਗਾ ਜਦੋਂ ਰਸਤੇ 'ਚ ਆ ਰਹੇ ਸੀ, ਕੇਸਰੀ ਝੰਡਿਆਂ ਦੇ ਮੂਹਰੇ ਲੱਗੇ ਨੇ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਬੁਲਾਉਂਦੇ ਨੌਜਵਾਨ ਅੱਗੇ ਵੱਲ ਵਧ ਰਹੇ ਨੇ। ਉਹਨਾਂ ਨੂੰ ਅਫਸੋਸ ਹੀ ਨਹੀਂ ਹੋ ਰਿਹਾ ਕਿ ਅਸੀਂ ਯਾਰ ਕੀ ਖੱਟ ਲਿਆ ਤੇ ਕੀ ਗਵਾ ਲਿਆ।
ਨਹੀਂ, ਆਪਾਂ ਤੁਸੀਂ ਇੱਕ ਗੱਲ ਕਰੋ ਨਾ, ਕਿਸੇ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ, ਕੋਈ ਪੁੱਛਦਾ ਵੀ ਕੀ ਹਾਲ ਹੈ, ਆਪਾਂ ਕਹਿੰਦੇ ਚੜ੍ਹਦੀ ਕਲਾ। ਇਹ ਸਾਡਾ ਫਲਸਫਾ ਹੀ ਹੈ। ਸਾਡੇ ਗੁਰੂ ਨੇ ਇਹੀ ਸਿਖਾਇਆ ਕਿ ਚੜ੍ਹਦੀ ਕਲਾ, ਮਾਛੀਵਾੜੇ ਦੇ ਜੰਗਲਾਂ ਤੋਂ ਹੋ ਕੇ, ਸਰਸਾ ਨਦੀ ਤੋਂ ਹੋ ਕੇ, ਪਰਿਵਾਰ ਵਾਰ ਕੇ, ਸਭ ਕੁਝ ਕਰਕੇ ਚੜ੍ਹਦੀ ਕਲਾ ਔਰ ਸ਼ੁਕਰ ਹੈ। ਔਰ ਇਹੀ ਸਾਡੀ ਸਪਿਰਿਟ ਔਰ ਇਹੀ ਪੰਜਾਬ ਹੈ ਬੇਸਿਕਲੀ। ਔਰ ਉਸ ਸਾਡੇ ਯੂਥ ਦੇ ਵਿੱਚ ਬਲੱਡ ਲਾਈਨ ਤਾਂ ਉਹੀ ਚੱਲੀ ਆ ਰਹੀ ਹੈ ਨਾ, ਹੈ ਨਾ। ਔਰ ਅਸੀਂ ਔਰ ਕਿੰਨੇ ਧਾੜਵੀ ਆਏ, ਚਾਹੇ ਖੈਬਰ ਦੇ ਰਸਤੇ ਆਏ, ਕਿਤੋਂ ਵੀ ਆਏ, ਕੋਈ ਵੀ ਆਇਆ, ਸਭ ਚੱਲੇ, ਚੱਲੇ ਤਾਂ ਪੰਜਾਬ ਨਹੀਂ ਹੈ।
ਰੁਕੇ ਵੀ, ਠੱਲੇ ਵੀ, ਤਾਂ ਸਾਡੀ ਤਸੀਰ, ਸਾਡਾ ਖੂਨ ਸ਼ੁਰੂ ਤੋਂ ਹੀ ਗਰਮ ਹੈ। ਔਰ ਕਈ ਵਾਰੀ ਲੋਕ ਜਿਵੇਂ ਸੰਗੀਤ ਦੀ ਵੀ ਗੱਲ ਕਰ ਲੈਂਦੇ ਵੀ ਪੰਜਾਬ ਦਾ ਸੰਗੀਤ ਅਗਰੈਸਿਵ ਕਿਉਂ ਹੈ? ਕਿਉਂਕਿ ਸਾਡਾ ਸੁਭਾਅ ਅਗਰੈਸਿਵ ਸਾਨੂੰ ਰਹਿਣਾ ਪੈਣਾ ਸੀਗਾ। ਜਿਸ ਹਿਸਾਬ ਨਾਲ ਸਾਡੇ 'ਤੇ ਹਮਲੇ ਹੁੰਦੇ ਸੀ, ਜਿਸ ਹਿਸਾਬ ਨਾਲ ਧਾੜ ਵੀ ਹੁੰਦੀ ਸੀ, ਅਸੀਂ ਮਤਲਬ ਇੱਦਾਂ ਹੀ ਬਹੁਤ ਹੀ ਨਿਮਰਤਾ, ਜਾਂ ਉਹ ਸਾਡੀ ਨਿਮਰਤਾ ਜਿੱਥੇ ਰੱਖਣੀ ਉੱਥੇ ਰਹਿੰਦੀ ਆ। ਦੇਗ ਤੇਗ ਫਤਿਹ, ਸਾਡਾ ਇਹ ਸਿਧਾਂਤ ਹੈ ਔਰ ਇਹੀ ਸਾਡੀ ਬਲੱਡ ਲਾਈਨ ਹੈ। ਔਰ ਤਾਂ ਹੀ ਸਾਡਾ ਯੂਥ ਕੀ ਹੈ ਕਿ ਜਿਹੜੇ ਪਾਸੇ ਨੂੰ ਮਰਜ਼ੀ ਤੋਰ ਦਿਓ, ਉੱਧਰ ਨੂੰ ਹੀ ਹੋ ਜਾਂਦਾ। ਇਹ ਐਨਰਜੀ ਹੈ ਪੰਜਾਬ ਦੀ।
ਬਈ ਤੁਸੀਂ ਤਾਂ ਉੱਥੇ ਬੇਬੇ ਦੀ ਰਸੋਈ ਤੇ ਪੜ੍ਹਿਆ ਵੀ ਆ, ਦੇਗ ਵੀ ਆਏ ਗਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਹਨਾ, ਇਹ ਚੀਜ਼ ਤੁਸੀਂ ਪੜ੍ਹੀ ਹੈਗੀ। ਇਹ ਸਾਡਾ ਸਿਧਾਂਤ ਆ, ਇਸ ਸਿਧਾਂਤ ਦੇ ਵਿੱਚੋਂ ਬਹੁਤ ਕੁਝ ਨਿਕਲਦਾ। ਇਸ ਹੜ੍ਹਾਂ ਦੇ ਵਿੱਚੋਂ ਕੀ ਕੁਝ ਸਿੱਖੂ ਯੂਥ?
ਦੇਖੋ, ਇੱਕ ਚੀਜ਼ ਆਪਾਂ ਡਿਲੀਵਰ ਕਰਨ ਦੇ ਵਿੱਚ ਨਹੀਂ ਕਾਮਯਾਬ ਹੋਏ ਅੰਦੋਲਨ ਦੇ ਵਿੱਚ ਵੀ, ਤੁਸੀਂ ਵੀ ਸੀ ਉੱਥੇ, ਮੈਂ ਵੀ ਸੀਗਾ ਨਾ।
ਹਾਂ
ਜੇ ਆਪਾਂ ਉਸ ਅੰਦੋਲਨ ਦੀ ਸਾਰੀ ਲੜਾਈ ਦੇ ਵਿੱਚੋਂ ਸਿੱਖ ਸਪਿਰਿਟ ਕੱਢ ਦਈਏ ਤਾਂ ਉਹ ਅੰਦੋਲਨ ਲੜਿਆ ਹੀ ਨਹੀਂ ਜਾ ਸਕਦਾ ਸੀਗਾ ਨਾ।
ਹੂੰ ਹੂੰ
ਪਰ ਕ੍ਰੈਡਿਟ ਬਹੁਤ ਘੱਟ ਦਿੱਤਾ ਗਿਆ ਨਾ।
ਬਿਲਕੁਲ
ਜਿੰਨਾ ਚਿਰ ਸਾਡੀਆਂ ਨਿਉਆਂ ਦੇ ਵਿੱਚ ਜਿਹੜਾ ਫਲਸਫਾ ਬਾਬੇ ਨਾਨਕ ਦਾ ਨਾ ਉਹ ਪਿਆ, ਓਨਾ ਚਿਰ ਅਸੀਂ ਮਜ਼ਬੂਤ ਹੀ ਹੋ ਕੇ ਨਿਕਲਾਂਗੇ ਹਰੇਕ ਲੜਾਈ ਦੇ ਵਿੱਚੋਂ ਨਾ। ਕਿਉਂਕਿ ਹੁਣ ਇੱਕ ਘਰੇ ਗਏ ਨਾ, ਕੁਛ ਕੁ ਦਿਨ ਪਹਿਲਾਂ ਦੀ ਗੱਲ ਆ ਨਾ, ਬਜ਼ੁਰਗ ਸੀਗਾ, ਇਕੱਲਾ ਬਜ਼ੁਰਗ ਸੀਗਾ, ਮੁੰਡਾ ਉਹਦਾ ਜੇਲ੍ਹ 'ਚ ਆ ਕਿਸੇ ਕਾਰਨ, ਚਲੋ ਨਾ ਐਕਸੀਡੈਂਟ ਹੋ ਗਿਆ ਸੀ ਰਾਜਸਥਾਨ 'ਚ ਅਤੇ ਉਹਦਾ ਸਾਰਾ ਘਰ ਢਹਿ ਗਿਆ ਬਾਪੂ ਦਾ ਨਾ। ਅਤੇ ਉਹਨੇ ਇੱਕ ਬੜੀ ਵਧੀਆ ਗੱਲ ਕਹੀ ਹੈ ਨਾ ਵੀ ਜਦੋਂ ਉਹਨੂੰ ਪੁੱਛਿਆ ਵੀ ਬਾਪੂ ਵੀ ਕੋਈ ਨਹੀਂ ਵੀ ਚੜ੍ਹਦੀ ਕਲਾ 'ਚ ਰਹੋ, ਅਤੇ ਉਹ ਕਹਿੰਦਾ ਪੁੱਤ ਚੜ੍ਹਦੀ ਕਲਾ 'ਚ ਹੀ ਆ, ਵੀ ਆਪਾਂ ਤਾਂ ਕੀ ਗਵਾਇਆ, ਵੀ ਜੇ ਸਾਰਾ ਪਰਿਵਾਰ ਵਾਰ ਕੇ ਵੀ ਹੈ ਨਾ, ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਵੀ ਜੇ ਸਾਡਾ ਬਾਪੂ ਕਹਿੰਦਾ, ਉਹ ਕਹਿੰਦਾ ਫਿਰ ਡੋਲਣ ਵਾਲੇ ਤਾਂ ਹੈ ਨਹੀਂ ਯਾਰ, ਵੀ ਇਹ ਚੀਜ਼ਾਂ ਤਾਂ ਕੀ ਨੇ, ਸਾਲ ਨਹੀਂ 2 ਸਾਲਾਂ ਨੂੰ ਖੜ੍ਹੇ ਹੋ ਜਾਂਗੇ, 3 ਸਾਲਾਂ ਨੂੰ ਖੜ੍ਹੇ ਹੋ ਜਾਂਗੇ। ਮੈਨੂੰ ਲੱਗਦਾ ਵੀ ਜਿਹੜੀ ਬੇਸਿਕ ਇੰਸਟਿੰਕਟ ਆ ਸਾਡੀ ਹੈ ਨਾ, ਜਦੋਂ ਅਸੀਂ ਉਹਦੀ ਗੱਲ ਕਰਦੇ ਹਾਂ ਕਦੇ ਵੀ ਹੈ ਨਾ, ਹੁਣ ਜਿਵੇਂ ਮੰਨ ਲਓ ਮਹਾਰਾਜ ਦਾ ਫਲਸਫਾ ਗੁਰੂ ਨਾਨਕ ਪਾਤਸ਼ਾਹ ਦਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਅਸੀਂ ਨਾਮ ਵੀ ਜਪਦੇ ਹਾਂ, ਕਿਰਤ ਵੀ ਕਰਦੇ ਹਾਂ। ਆਹਾ ਜਿਹੜੇ ਤੁਹਾਨੂੰ ਸਾਰਾ ਆਲੇ ਦੁਆਲੇ ਸੇਵਾਦਾਰ ਨਜ਼ਰ ਆ ਰਹੇ ਨੇ, ਇਹ ਵੰਡ ਕੇ ਛਕੋ ਵਾਲਾ ਜਿਹੜਾ ਫਲਸਫਾ ਮਹਾਰਾਜ ਦੇ ਕੇ ਗਏ ਨੇ ਨਾ, ਉਹ ਸਾਡੇ ਅੰਦਰ ਹੈਗਾ। ਜਦੋਂ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਆ, ਉੱਥੇ ਸਾਡਾ ਜਿਗਰਾ ਮਹਾਰਾਜ ਨੇ ਸਾਨੂੰ ਦਿੱਤਾ ਵੀ ਅਸੀਂ ਆਪਦੇ ਮੂੰਹ ਚੋਂ ਕੱਢ ਕੇ ਕਿਸੇ ਹੋਰ ਦੇ ਮੂੰਹ 'ਚ ਪਾ ਸਕੀਏ। ਸੋ ਅਸੀਂ ਅੱਜ ਜਿਹੜੇ ਇਲਾਕੇ ਨਹੀਂ ਪ੍ਰਭਾਵਿਤ ਹੈਗੇ, ਪ੍ਰਭਾਵਿਤ ਇਲਾਕਿਆਂ 'ਚ ਆ ਕੇ ਅਤੇ ਆਪਣੀ ਰੋਟੀ ਵੰਡ ਕੇ ਖਾ ਰਹੇ ਨੇ ਉਹਨਾਂ ਨਾਲ। ਸੋ ਇਹ ਫਲਸਫਾ ਪੰਜਾਬ ਦਾ, ਪੰਜਾਬ ਦੀ ਜ਼ਰਖੇਜ਼ ਮਿੱਟੀ ਦਾ ਫਲਸਫਾ ਇਹ, ਜਿਹਦੇ ਉੱਤੇ ਸਾਡਾ ਸਾਰਾ ਢਾਂਚਾ, ਸਾਡਾ ਕਿੱਤਾ ਖੜ੍ਹਾ। ਸੋ ਇਹਦੇ ਤੋਂ ਕਦੇ ਮੂੰਹ ਨਹੀਂ ਮੋੜ ਸਕਦਾ ਪੰਜਾਬ।
ਸਾਡੇ ਇੱਕ ਮੈਂ ਨਿੱਕੀ ਜਿਹੀ ਗੱਲ ਦੱਸਾਂ, ਸਾਡੇ ਆਂਟੀ ਨਾ ਉੱਥੇ ਕੰਮ ਕਰਦੇ ਆ ਸੁਸਾਇਟੀ 'ਚ, ਉਹ ਕਹਿੰਦੇ ਪੁੱਤ ਵੀ ਜਦੋਂ ਤੁਸੀਂ ਇੱਕ ਸੇਵਾ ਕਰਨ ਜਾਓਗੇ ਮਤਲਬ ਕਿਤੇ ਵੀ, ਤੇ ਕਿ 500 ਰੁਪਇਆ ਨਾ ਮੇਰਾ ਵੀ ਤੁਸੀਂ ਲੈ ਜਾਓ ਨਾਲ ਵਿੱਚ ਪਾਇਓ।
ਬਿਲਕੁਲ। ਹਾਂਜੀ ਹਾਂਜੀ।
ਮਤਲਬ ਉਹ ਘਰਾਂ 'ਚ ਬਰਤਨ ਔਰ ਸਫਾਈ ਦਾ ਕੰਮ ਕਰਦੇ। ਆਹ ਸਪਿਰਿਟ ਹੈ ਸਾਡੇ ਪੰਜਾਬ 'ਚ।
ਜਦੋਂ ਇਹ ਗੱਲਾਂ ਸੁਣਦੇ ਆ ਮਨ ਭਾਵੁਕ ਹੁੰਦਾ, ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹੈਗੇ ਜਦੋਂ ਅਸੀਂ ਇਹ ਗੱਲਾਂ ਸੁਣਦੇ ਹਾਂ।
ਹਾਂਜੀ, ਮੈਂ ਹੁਣ ਤੁਸੀਂ ਸੋਚੋ, ਮਤਲਬ ਇੱਕ ਇਨਸਾਨ ਜੋ ਮਹੀਨੇ ਦਾ 5-6 ਹਜ਼ਾਰ ਰੁਪਇਆ ਕਮਾਉਂਦਾ, ਉਹਦੇ ਲਈ 500 ਰੁਪਇਆ ਬਹੁਤ ਵੱਡੀ ਚੀਜ਼ ਹੈ। ਬਟ ਔਰ ਉਹਨੂੰ ਇਹ ਲੱਗਿਆ ਵੀ ਮੈਂ ਕੁਛ ਤਾਂ ਕਰਾਂ ਤੇ 500 ਹੀ ਲੈ ਕੇ ਜਾਵਾਂ ਚਾਹੇ, ਪਰ ਇਹ ਐਦੂ ਵੱਡੀ ਗੱਲ ਹੋ ਹੀ ਨਹੀਂ ਸਕਦੀ। ਔਰ ਮੈਂ ਤਾਂ ਉੱਥੇ ਬੈਠ ਬੈਠ ਕੇ ਜਦੋਂ ਮੈਂ ਸੋਸ਼ਲ ਮੀਡੀਆ 'ਤੇ ਮੈਂ ਦੇਖ ਰਿਹਾ ਸੀਗਾ ਔਰ ਲੋਕਾਂ ਦੀ ਚੜ੍ਹਦੀ ਕਲਾ, ਔਰ ਜਦੋਂ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨਾ ਦਾ ਐਡਾ ਐਡਾ ਨੁਕਸਾਨ ਹੋ ਗਿਆ, ਘਰ ਢਹਿ ਗਏ, ਪਸ਼ੂ ਚਲੇ ਗਏ, ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਨੇ ਐਂ ਨਹੀਂ ਦਿਖਾਇਆ ਵੀ ਹਾਂ ਵੀ ਮਰ ਗਏ, ਲੁੱਟ ਗਏ, ਪੁੱਟ ਗਏ। ਉਹਨਾਂ ਨੇ ਪਹਿਲਾਂ ਇਹ ਕਿਹਾ ਵੀ ਹਾਂ ਵੀ ਪੁੱਤ ਅਸੀਂ ਤੁਹਾਡੇ ਲਈ, ਤੁਸੀਂ ਆਏ ਹੋ, ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ।
ਚਾਹ ਪੀ ਕੇ ਜਾਇਓ। ਅਕਸਰ ਇਹ ਸਾਰੇ ਕਿਤੇ ਆਪਾਂ ਜਦੋਂ ਕਿਤੇ ਵੀ ਸੇਵਾ ਕਰਨ ਜਾਂਦੇ ਹਾਂ ਬਾਈ, ਤੁਸੀਂ ਦੇਖਿਓ ਨਾ ਵੀ ਹਰੇਕ ਨੇ ਕਹਿਣਾ ਵੀ ਪੁੱਤ ਚਾਹ ਪੀ ਕੇ ਜਾਇਓ।
ਹਾਂਜੀ,
ਆਹ ਜਿੱਦੇ ਅਸੀਂ ਥੋੜ੍ਹੇ ਦਿਨ ਪਹਿਲਾਂ ਗਏ, ਉੱਥੇ ਦੋ ਮਾਤਾਵਾਂ ਸੀਗੀਆਂ, ਜਠਾਣੀ ਦਰਾਣੀ ਦੋਵੇਂ ਜਾਣੀਆਂ ਸੀ ਹੈ ਨਾ। ਉਹਨਾਂ ਨੇ ਸਾਨੂੰ ਆਵਾਜ਼ ਮਾਰੀ ਗਿਆ ਸੀ, ਕਿਹਾ ਮਾਤਾ ਵੀ ਅੱਗੇ ਰਾਸ਼ਨ ਦੇ ਕੇ ਫਿਰ ਆਉਂਦੇ ਹਾਂ ਤੁਹਾਡੇ ਕੋਲ ਨਾ। ਕਹਿੰਦੀ ਨਹੀਂ ਨਹੀਂ ਪੁੱਤ, ਅੱਗੇ ਰਾਸ਼ਨ ਬਹੁਤ ਪਹੁੰਚ ਗਿਆ, ਅਤੇ ਕਹਿੰਦੀ ਤੁਸੀਂ ਚਾਹ ਪੀ ਕੇ ਜਾਓ। ਅਤੇ ਜਦੋਂ ਉਹਨਾਂ ਕੋਲ ਬੈਠੇ ਚਾਹ ਪੀਣ ਵਾਸਤੇ, ਉਦੋਂ ਪਤਾ ਲੱਗਿਆ ਵੀ ਹੁਣ ਇੰਨੇ ਦਿਨਾਂ ਤੋਂ ਪਾਣੀ ਆਇਆ ਹੋਇਆ, ਕੋਈ ਗੱਲਾਂ ਕਰਨ ਵਾਲਾ ਨਹੀਂ। ਉਹਨਾਂ ਨੇ ਢਿੱਡ ਹੌਲਾ ਕਰਨਾ ਸੀ ਨਾ, ਉਹਨਾਂ ਨੇ ਗੱਲਾਂ ਕਰਨੀਆਂ ਸੀ ਸਾਡੇ ਨਾਲ ਬਹਿ ਕੇ ਨਾ। ਸੋ ਮੈਨੂੰ ਲੱਗਦਾ ਵੀ ਬਹੁਤ ਯਾਰ ਵੀ ਲੱਗਦੇ ਹੀ ਨਹੀਂ ਸਾਨੂੰ, ਸਾਡੀਆਂ ਮਾਵਾਂ ਲੱਗਦੀਆਂ ਨੇ ਉਹਨਾਂ ਨੂੰ, ਅਸੀਂ ਉਹਨਾਂ ਦੀ ਪੁੱਤ ਲੱਗਦੇ ਹਾਂ, ਕੋਈ ਫਰਕ ਹੀ ਨਹੀਂ ਲੱਗਦਾ ਨਾ। ਅਤੇ ਆਹ ਜਿਹੜਾ ਨਿੱਗਰ ਫਲਸਫਾ ਪੰਜਾਬ ਦਾ ਨਾ, ਅਤੇ ਇਹੀ ਪੰਜਾਬ ਨੂੰ ਮਰਨ ਨਹੀਂ ਦਿੰਦਾ। ਕਿੰਨਾ ਕੁਛ ਆਇਆ, ਕਿੰਨੀਆਂ ਔਕੜਾਂ ਆਈਆਂ, ਕਿੰਨੀਆਂ ਮੁਸੀਬਤਾਂ ਆਈਆਂ, ਅਤੇ ਇਹੀ ਢਾਲ ਬਣ ਕੇ ਖੜੂਗਾ ਪੰਜਾਬ ਦੀ। ਅਤੇ ਅੱਜ ਸਾਰੇ ਨੌਜਵਾਨ ਆਪਾਂ ਨਾ, ਇਹ ਚੀਜ਼ ਤਾਂ ਸਾਡੇ ਅੰਦਰ ਮੁੱਢ ਤੋਂ ਹੈਗੀ ਆ ਨਾ, ਸਾਨੂੰ ਵੀ ਨਹੀਂ ਪਤਾ ਲੱਗਦਾ ਕਈ ਵਾਰੀ ਵੀ ਇਹ ਚੀਜ਼ ਕਿੱਥੋਂ ਆ ਰਹੀ ਆ। ਕਈ ਵਾਰੀ ਤਾਂ ਆਪਾਂ ਵੀ ਹੈਰਾਨ ਹੁੰਦੇ ਹਾਂ ਨਾ ਵੀ ਸਾਡੇ ਮਤਲਬ ਸਰੀਰ ਦੇ ਵਿੱਚ, ਸਾਡੀ ਫਿਜ਼ੀਕੈਲਿਟੀ 'ਚ ਇਹ ਚੀਜ਼ ਕਿੱਥੋਂ ਆ ਰਹੀ ਆ, ਸਾਨੂੰ ਵੀ ਨਹੀਂ ਪਤਾ ਹੁੰਦਾ, ਪਰ ਇਹ ਚੀਜ਼ ਚੱਲਦੀ ਆ ਰਹੀ ਆ ਸਾਡੀ ਬਲੱਡ ਲਾਈਨ 'ਚ।
ਬਿਲਕੁਲ। ਇਹ ਚੀਜ਼ਾਂ ਨੂੰ ਵਾਚ ਰਹੇ ਹੋ, ਅੱਗੇ ਕੁਛ ਫਿਲਮਾਂ ਬਣਨਗੀਆਂ, ਲਿਖਿਆ ਜਾਊ, ਬਹੁਤ ਕੁਛ ਲਿਖਿਆ ਜਾਊ ਇਹਨਾਂ ਚੀਜ਼ਾਂ ਦੇ ਉੱਪਰ। ਪਰ ਜਦੋਂ ਪੰਜਾਬ ਦੀ ਗੱਲ ਆਊਗੀ ਤਾਂ ਉਦੋਂ ਹਰੇਕ ਦੇ ਡੌਲੇ ਫਰਕਣਗੇ, ਹਰੇਕ ਦੇ ਅੱਖਾਂ ਦੇ ਵਿੱਚ ਖੂਨ ਉਤਰੂਗਾ ਤੇ ਜੋਸ਼ ਆਊਗਾ ਵੀ ਅਸੀਂ ਪੰਜਾਬ ਨੇ ਆਹ ਕੁਛ ਝੱਲ ਲਿਆ। ਸ਼ਾਇਦ ਸਾਡੀ ਉਹ ਪੀੜ੍ਹੀ ਹੈ ਜਿਹਨੇ ਸਾਰਾ ਕੁਛ ਹੀ ਦੇਖ ਲਿਆ।
ਹਾਂ ਦੇਖੋ, ਇਹ ਅੱਜ ਪਹਿਲੀ ਵਾਰੀ ਤਾਂ ਨਹੀਂ ਹੋਇਆ, ਮਤਲਬ ਬਹੁਤ ਵਾਰੀ, ਔਰ ਪੰਜਾਬ ਨੇ ਤਾਂ ਬਹੁਤ ਕੁਝ ਹੀ ਦੇਖਿਆ, ਚਾਹੇ ਉਹ 47 ਤੋਂ ਬਾਅਦ, ਚਾਹੇ ਫਿਰ ਹਿਮਾਚਲ ਹਰਿਆਣਾ ਅੱਡ ਹੋਇਆ, 84 ਹੋਇਆ ਜਾਂ 88 ਦੇ ਹੜ੍ਹ ਆਏ। ਇਹ ਹੁਣ ਝੱਲ ਝੱਲ ਕੇ ਇੰਨਾ ਪੱਕਾ ਹੋ ਚੁੱਕਿਆ ਨਾ, ਮੈਨੂੰ ਕਈ ਵਾਰੀ ਤਾਂ ਮੈਨੂੰ ਇਹ ਲੱਗਦਾ ਕਿ ਹੁਣ ਜਿਵੇਂ ਜਦੋਂ ਕਿਸਾਨ ਅੰਦੋਲਨ ਵੇਲੇ ਸਭ ਨੂੰ ਲੱਗਿਆ ਕਿ ਵੀ ਐਸੀ ਸਪਿਰਿਟ ਦੁਬਾਰਾ ਕਦੇ ਬਣਨੀ ਹੀ ਨਹੀਂ, ਅਤੇ ਆਹ ਹੁਣ ਤੁਸੀਂ ਦੇਖੋ ਕਿਸੇ ਨੇ ਕੋਈ ਕੁਛ ਪੁੱਛਿਆ ਹੀ ਨਹੀਂ ਵੀ ਕੌਣ ਕਿਹਦਾ ਧਰਮ ਕੀ, ਕੌਣ ਜਾਤ ਪਾਤ, ਮਤਲਬ ਕੁਛ ਵੀ ਨਹੀਂ। ਕਿੱਥੇ ਕਿਸੇ ਨੂੰ ਕਿਸੇ ਨੇ ਆਵਾਜ਼ ਮਾਰੀ ਕਿ ਫਲਾਨੇ ਥਾਂ 'ਤੇ ਫਲਾਨੇ ਨੂੰ ਲੋੜ ਹੈ, ਉਹ ਜਿਵੇਂ ਕਿਵੇਂ ਮਰਜ਼ੀ ਕਰਕੇ ਪਹੁੰਚੇ। ਤਾਂ ਇਹ ਪੰਜਾਬ ਸੱਚੀ ਗੁਰਾਂ ਦੇ ਨਾਂ 'ਤੇ ਵਸਦਾ ਔਰ ਇਹ ਬਾਬੇ ਨਾਨਕ ਦੀ ਜਿਹੜੀ ਬਾਣੀ ਹੈ ਨਾ, ਇਹ ਇਸ ਤੋਂ ਉੱਪਰ ਕੁਛ ਨਹੀਂ, ਔਰ ਉਹ ਸਾਡੇ ਅੰਦਰ ਵਸੀ ਹੋਈ ਹੈ ਔਰ ਉਹ ਸਾਨੂੰ ਕਿਤੇ ਢਹਿੰਦੀ ਕਲਾ ਵੱਲ ਜਾਣ ਹੀ ਨਹੀਂ ਦਿੰਦੇ।
ਆਹ ਟਰੈਕਟਰ ਬਾਈ ਮਨਕੀਰਤ ਔਲਖ ਨੇ ਭੇਜਿਆ ਸੀ, ਸਵੇਰੇ ਕਵਰੇਜ ਕਰ ਰਹੇ ਸੀ ਬਾਈ ਮਨਕੀਰਤ ਔਲਖ ਨੂੰ। ਉਹ ਕਹਿੰਦੇ ਕਿ ਟਰੈਕਟਰਾਂ ਦੀ ਲੋੜ ਆ, ਹੁਣ ਅਸੀਂ ਟਰੈਕਟਰ ਇੱਧਰ 10 ਟਰੈਕਟਰ ਭੇਜਤੇ ਆ, ਜੇ ਹੋਰ ਲੋੜ ਹੋਈ ਤਾਂ ਹੋਰ ਵੀ ਦੇ ਦਿਆਂਗੇ।
ਹਾਂ ਬਿਲਕੁਲ ਠੀਕ ਬਈ, ਮਨਕੀਰਤ ਹੈ, ਹੋਰ ਸਾਰੇ ਚਾਹੇ ਜਿਵੇਂ ਹੁਣ ਹਰਫ ਸੀ, ਕੰਵਰ ਸੀ, ਜਦੋਂ ਕਿਸਾਨ ਅੰਦੋਲਨ ਵੇਲੇ ਇਹਨਾਂ ਨੇ ਮਤਲਬ ਪਿੰਡ ਪਿੰਡ ਜਾ ਕੇ, ਘਰੋਂ ਘਰੀ ਜਾ ਕੇ ਸੰਗਤ ਨੂੰ ਲਾਮਬੰਦ ਕੀਤਾ। ਜਿਸ ਦਿਨ ਦਾ ਕੰਵਰ ਤਾਂ ਹੁਣ ਬਾਹਰ ਹੈ, ਜਿਸ ਦਿਨ ਦਾ ਕਿੰਨੇ ਦਿਨ ਹਰਫ ਨੂੰ ਹੋ ਗਏ ਲੱਗੇ ਹੋਏ ਨੂੰ, ਔਰ ਸਾਰੇ ਜਿਹਦੇ ਤੋਂ ਜਿੰਨਾ ਜਿੰਨਾ ਜੋ ਸਰ ਰਿਹਾ ਸਭ ਕਰ ਰਹੇ ਆ, ਕਿਉਂਕਿ ਮਨਕੀਰਤ ਵੀ ਤਾਂ ਇੱਥੋਂ ਹੀ ਹੈ ਨਾ। ਚਲੋ ਕੰਮ ਧੰਦਾ ਚਾਹੇ ਕੋਈ ਅੰਗਦ ਹੈ ਸਾਡਾ ਭਰਾ, ਇਹ ਚਲੋ Politics ਦੇ ਵਿੱਚ ਹੈ, ਅਸੀਂ ਆਰਟਿਸਟ ਹੈ, ਬਟ ਉਹ ਇੱਕ ਅਸੀਂ ਆਪੋ ਆਪਣੇ ਰੁਜ਼ਗਾਰ ਚੁਣੇ ਹੋਏ ਆ ਜਾਂ ਕਿੱਤੇ ਚੁਣੇ ਹੋਏ ਆ। ਇਹਨੇ ਇਹ ਕਹਿੰਦਾ ਵੀ ਮੈਂ ਲੋਕਾਂ ਲਈ ਚੰਗਾ ਕਰਨਾ, ਵੀ ਜੋ ਬਾਕੀ ਲੋਕ ਨਹੀਂ ਕਰ ਪਾਏ ਮੈਂ ਕਰਨਾ, ਵੀ ਮੈਂ ਆਪਣੇ ਲੋਕਾਂ ਦੇ ਨਾਲ ਖੜ੍ਹਨਾ ਔਰ ਮੈਂ ਉਹਨਾਂ ਨੂੰ ਚੰਗੀ ਚੰਗੀ ਸਿਹਤ, ਚੰਗੀ ਸਿੱਖਿਆ, ਚੰਗਾ ਜੀਵਨ ਦੇਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਮੈਂ ਸਿਸਟਮ ਨੂੰ ਜਿੰਨਾ ਕੁ ਮੇਰੇ ਵੱਲੋਂ ਬਦਲ ਸਕੂੰ ਮੈਂ ਆਪਣਾ ਬਦਲਾਂ। ਸਾਡਾ ਕੀ ਹੈ, ਸਾਨੂੰ ਇਹ ਕਿ ਵੀ ਅਸੀਂ ਆਪਣੀ ਕਲਾ ਦੇ ਥਰੂ ਅੱਜ ਤੁਸੀਂ ਦੇਖੋ, ਮਤਲਬ ਕਿਸੇ ਵੀ ਸਟੇਟ ਦੇ ਲਾ ਲਓ, ਚਾਹੇ ਬਾਲੀਵੁੱਡ ਚ ਲਾ ਲਓ, ਕਿਤੇ ਕੁਛ ਵੀ ਹੋਇਆ, ਜਿੰਨਾ ਯੂਨਾਈਟ ਸਾਡਾ ਕਲਾਕਾਰ ਭਾਈਚਾਰਾ ਹੁੰਦਾ ਹੈ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ, ਕੁਛ ਵੀ ਹੋਵੇ, ਕਿਹੋ ਜਿਹੀ ਵੀ ਸਿਚੁਏਸ਼ਨ ਹੋਵੇ, ਕਿਤੇ ਕੋਈ ਨਹੀਂ ਹੁੰਦਾ ਗਾ। ਤਾਂ ਇਹ ਐਪਰੀਸ਼ੀਏਸ਼ਨ ਹੈ ਔਰ ਇਹ thank you ਵੀ ਹੈ ਸਾਰੇ ਲੋਕਾਂ ਦਾ, ਕਿਉਂਕਿ ਪਿਆਰ ਸਤਿਕਾਰ ਵੀ ਤਾਂ ਇੱਥੋਂ ਹੀ ਮਿਲਦਾ ਨਾ। ਸਾਡੇ ਹੀ ਆਪਣੇ ਭੈਣ ਭਰਾ, ਮਾਵਾਂ, ਬਾਪੂ ਸਾਡੇ ਹੀ ਨੇ, ਸਾਡੇ ਬੱਚੇ, ਭਤੀਜੇ, ਭਤੀਜੀਆਂ, ਇਹ ਸਾਡੇ ਹੀ ਨੇ। ਤੇ ਹੋਰ ਕੌਣ ਖੜੂਗਾ? ਆਪਾਂ ਨਹੀਂ ਖੜਾਂਗੇ ਤਾਂ ਕੌਣ ਖੜੂਗਾ? ਹੱਥ ਤਾਂ ਆਪਾਂ ਨਹੀਂ ਕਰਨਾ ਪਊ, ਕੋਈ ਚੱਕਰ ਨਹੀਂ ਹੈ ਨਾ। ਜੇ ਕੋਈ ਕਿਤੇ ਨੀਵਾਂ ਨੀਚੇ ਜਾ ਰਿਹਾ ਤੇ ਉਹਨੂੰ ਆਪਾਂ ਹੱਥ ਫੜ ਕੇ ਆਪਾਂ ਹੀ ਬਰਾਬਰ ਕਰਨਾ, ਹੋਰ ਕਿਸੇ ਨੇ ਨਹੀਂ ਕਰਨਾ ਗਾ। ਤੇ ਸਾਰੇ ਕਰ ਰਹੇ ਆ, ਜਿੱਥੋਂ ਜਿੰਨਾ ਸਰਦਾ ਸਭ। ਤੁਸੀਂ ਘੱਟ ਕਰ ਰਹੇ ਹੋ, ਤੁਸੀਂ ਵੀ ਤਾਂ ਜੇ ਤੁਸੀਂ ਲੋਕਾਂ ਤੱਕ ਗੱਲਾਂ ਪਹੁੰਚਦੀਆਂ ਕੀਤੀਆਂ ਤਾਂ ਪਤਾ ਲੱਗਿਆ, ਨਹੀਂ ਤਾਂ ਕਿਹਨੂੰ ਕੀ ਪਤਾ ਲੱਗਣਾ ਸੀਗਾ। ਤੁਸੀਂ ਦਿਨ ਰਾਤ ਮਤਲਬ ਸੌਂਦੇ ਵੀ ਨਹੀਂ ਹੋਵੋਗੇ, ਕਿੱਥੇ ਕੀ ਲੋੜ ਹੈ, ਤਾਂ ਕਿ ਸਰਕਾਰਾਂ ਤੱਕ ਵੀ ਪਹੁੰਚਣ, ਆਪਣੇ ਦਰਦੀਆਂ ਤੱਕ ਪਹੁੰਚਣ, ਬਾਕੀ ਜਿਹੜੀਆਂ ਸੰਸਥਾਵਾਂ ਬਣੀਆਂ ਉਹਨਾਂ ਤੱਕ ਚੀਜ਼ਾਂ ਪਹੁੰਚਣ, ਹੈ ਨਾ। ਤੇ ਸਭ ਦਾ ਯੋਗਦਾਨ ਹੈ।
ਹੁਣ ਆਪਣਾ ਵੀ ਇਹ ਤੁਸੀਂ ਜਿਵੇਂ ਬਾਈ ਦੀ ਗੱਲ ਨੂੰ ਹੀ ਵੱਡਾ ਕਰਦਾ, ਤੇ ਹੁਣ ਇਹ ਚੀਜ਼ ਤੁਸੀਂ ਦੇਖੋ ਵੀ ਸਾਨੂੰ ਲੋਕ ਪਛਾਣਦੇ ਨੇ ਨਾ, ਸਾਡਾ ਲੋਕ ਨਾਂ ਜਾਣਦੇ ਨੇ ਨਾ, ਜਾਂ ਕੋਈ ਵੀ ਕਿਸੇ ਵੀ ਮੰਨ ਲਓ ਕੋਈ ਸਮਾਜ ਸੇਵੀ ਆ, ਜਿਵੇਂ ਕੋਈ ਸਿੰਗਰ ਆ, ਐਕਟਰ ਆ, ਉਹਨਾਂ ਨੂੰ ਲੋਕ ਜਾਣਦੇ ਨੇ।
ਹਾਂਜੀ ਹਾਂਜੀ।
ਕਿੰਨੇ ਦਾ ਵਿਚਾਰੇ ਉਹ ਨੇ ਜਿਹੜੇ ਅਨਸੰਗ ਹੀਰੋ, ਮੈਂ ਕਹਿੰਦਾ ਉਹਨਾਂ ਵੀ ਅਸਲ ਸੇਵਾਦਾਰ ਤਾਂ ਉਹ ਨੇ। ਹੁਣ ਮੈਂ ਮੁੰਡੇ ਨੂੰ ਜਾਣਦਾ, ਬਲਕਾਰ ਆ, ਮੈਂ ਉਹਦਾ ਨਾਮ ਲੈਂਦਾ ਅੱਜ ਨਾ, ਉਹ ਉੱਦਣ ਦੀ ਬੇੜੀ ਦੇ ਉੱਤੇ ਆ ਨਾ, ਉਹਦੇ ਇੱਥੇ ਮਤਲਬ ਸਕਿੰਨ ਵੀ ਖਰਾਬ ਹੋ ਗਈ ਵਿਚਾਰੇ ਦੀ ਨਾ ਲੱਤਾਂ 'ਤੇ ਨਾ, ਅਤੇ ਉਹ ਉੱਥੇ ਮੁੰਡਾ ਲੱਗਿਆ ਹੁੰਦਾ ਸਵੇਰ ਤੋਂ, ਉਹਦੀ ਡਿਊਟੀ ਪੱਕੀ ਹੋਈ ਆ, ਸਵੇਰ ਤੋਂ ਰਾਤ ਤੱਕ, ਸਵੇਰ ਤੋਂ ਰਾਤ ਤੱਕ ਨਾ, ਅਤੇ ਉਹਦਾ ਸ਼ਾਇਦ ਕਿਸੇ ਨੇ ਨਾਂ ਵੀ ਨਹੀਂ ਲੈਣਾ।
ਹੂੰ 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 ਹੂੰ
ਇਹ ਹੜ੍ਹ ਵੀ ਲੰਘ ਜਾਣਗੇ, 4 ਮਹੀਨੇ 5 ਮਹੀਨੇ ਉਹ ਮੁੰਡਾ ਮਿਹਨਤ ਵੀ ਕਰੂਗਾ, ਉਹਦਾ ਕਿਸੇ ਨੇ ਕੱਲ੍ਹ ਨੂੰ ਨਾਂ ਨਹੀਂ ਲੈਣਾ। ਸੈਲੀਬ੍ਰੇਟ ਕਿਹਨੂੰ ਕੀਤਾ ਜਾਊਗਾ? ਸੈਲੀਬ੍ਰੇਟ ਵੱਧ ਤੋਂ ਵੱਧ ਸਿੰਗਰਾਂ ਨੂੰ ਕਰਿਆ ਜਾਊ, ਐਕਟਰਾਂ ਨੂੰ ਕਰਿਆ ਜਾਊ, ਹੋਰ ਲੋਕ ਜਿਹੜੇ ਨਾਲ ਖੜ੍ਹਦੇ ਨੇ। ਕਿੰਨੇ ਲੋਕ ਤਾਂ ਅਸਲ ਯੋਧੇ ਮੈਂ ਉਹਨਾਂ ਨੂੰ ਮੰਨਦਾ ਵੀ ਉਹ ਲੋਕ ਨੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਤਾਂ ਕਿਤੇ ਨਾਂ ਵੀ ਨਹੀਂ ਆਉਣਾ, ਉਹ ਲੋਕ ਫੇਰ ਵੀ ਲੱਗੇ ਹੋਏ ਨੇ। ਉਹਨਾਂ ਨੂੰ ਕੋਈ ਦਿਖਾਉਣਾ ਨਹੀਂ, ਉਹਨਾਂ ਨੇ ਕਿਸੇ ਨੂੰ ਕੋਈ ਦਿਖਾਵਾ ਨਹੀਂ, ਕੋਈ ਕੁਛ ਨਹੀਂ।
ਔਰ ਮੈਨੂੰ ਲੱਗਦਾ ਕਿ ਉਹ ਉਹਨਾਂ ਨੂੰ ਸ਼ਾਇਦ ਇਸ ਚੀਜ਼ ਦੀ ਕਦੇ ਉਹ ਝਾਕ ਵੀ ਨਹੀਂ ਰੱਖਦੇ ਹੋਣੇ। ਹੁਣ ਆਪਾਂ ਵੀ ਆਉਣੇ ਆ, ਸਾਨੂੰ ਅਸੀਂ ਕਿੰਨੀਆਂ ਚੀਜ਼ਾਂ ਆਪਾਂ ਉਹ ਕਰ ਦਿੰਦੇ ਹਾਂ ਕਿ ਜਿਹਦਾ ਪਤਾ ਹੀ ਨਹੀਂ ਹੁੰਦਾ ਕਿਸੇ ਨੂੰ, ਔਰ ਉਹਦੀ ਲੋੜ ਵੀ ਨਹੀਂ ਹੈਗੀ।
ਹਾਂ, ਉਹੀ ਕਹਿਣਾ ਵੀ ਹਾਂ ਹਾਂ ਹਾਂ
ਕਿਉਂਕਿ ਦੇਖੋ, ਦੁੱਖ 'ਚ ਖੜ੍ਹਨਾ ਮਤਲਬ ਦੁੱਖ 'ਚ ਖੜ੍ਹਨਾ ਹੁੰਦਾ। ਦੁੱਖ 'ਚ ਖੜ੍ਹਨਾ ਮਤਲਬ ਇਹ ਥੋੜ੍ਹਾ ਵੀ ਕਿਸੇ ਦੀ ਚਿਖਾ ਜਲ ਰਹੀ ਹੈ ਤਾਂ ਤੁਸੀਂ ਉੱਥੇ ਲਾਈਵ ਹੋ ਜਾਓਗੇ ਜਾ ਕੇ, ਹੈ ਨਾ। ਦੁੱਖ ਤਾਂ ਦੁੱਖ ਹੀ ਹੁੰਦਾ, ਉਹ ਸਭ ਦਾ ਦੁੱਖ ਸੇਮ ਹੀ ਹੁੰਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਤਸਵੀਰਾਂ ਪੰਜਾਬ ਦੀਆਂ ਨੇ, ਪੰਜਾਬ ਦੇ ਨੌਜਵਾਨਾਂ ਦੀਆਂ ਨੇ। ਧੰਨ ਆ ਇਹ ਪੰਜਾਬ ਜਿਸ ਨੇ ਇੰਨਾ ਕੁਝ ਆਪਣੀ ਹਿੱਕ ਦੇ ਉੱਪਰ ਝੱਲਿਆ ਤੇ ਹਜੇ ਝੱਲ ਰਿਹਾ। ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ, ਤੁਸੀਂ ਜੁੜੇ ਰਹਿਣਾ Mehar Television ਦੇ।